ਘੰਟੇ ਦਾ ਲਗਭਗ ਉਡਾਨ ਹੈ। ਤੇ ਨਾਲ ਨਾਲ ਖੁਸ਼ੀ ਦੀ ਗੱਲ ਇਹ ਵੀ ਹੈ ਕਿ ਬਠਿੰਡਾ ਤੋਂ ਵੀ, ਬਠਿੰਡਾ ਦਿੱਲੀ, ਦਿੱਲੀ ਬਠਿੰਡਾ ਤੇ ਬਠਿੰਡਾ ਹਿੰਡਨ, ਉਹ ਵੀ ਸ਼ੁਰੂ ਹੋ ਰਹੀ ਹੈ ਜਲਦੀ। ਹਲਵਾਰੇ ਤੋਂ ਵੀ, ਕਿਉਂਕਿ ਉਹ ਟਰਮੀਨਲ ਦਾ ਕੰਮ ਚੱਲ ਰਿਹਾ ਉੱਥੇ, ਗਵਰਨਮੈਂਟ ਵੱਲੋਂ ਸਾਰੇ ਪੈਸੇ ਜਾਰੀ ਕਰ ਦਿੱਤੇ ਗਏ ਨੇ। ਸੋ ਲੁਧਿਆਣੇ ਲਈ ਦੋ ਏਅਰਪੋਰਟ ਹੋ ਜਾਣਗੇ, ਇੱਕ ਸਾਹਨੇਵਾਲ ਤੇ ਇੱਕ ਹਲਵਾਰਾ। ਸੋ ਹਲਵਾਰੇ ਤੋਂ ਵੀ ਫਲਾਈਟਾਂ ਜਿਹੜੀਆਂ ਨੇ ਉਹ ਦੇਸ਼ ਦੇ ਵੱਖ-ਵੱਖ ਹਿੱਸਿਆਂ ਲਈ ਜਲਦੀ ਸ਼ੁਰੂ ਹੋਣਗੀਆਂ। ਆਦਮਪੁਰ ਤੋਂ ਵੀ ਉਹ ਸ਼ਾਇਦ ਅਕਤੂਬਰ ਦੇ ਮਹੀਨੇ ਦੇ ਵਿੱਚ ਆਦਮਪੁਰ ਤੋਂ ਵੀ ਫਲਾਈਟਾਂ ਜਿਹੜੀਆਂ ਨੇ ਸ਼ੁਰੂ ਹੋ ਜਾਣਗੀਆਂ। ਪਿਛਲੀ ਤਿੰਨ ਤਰੀਕ ਨੂੰ, ਅੱਜ ਛੇ ਹੈ, ਤਿੰਨ ਤਰੀਕ ਨੂੰ ਅੰਮ੍ਰਿਤਸਰ ਸਭ ਤੋਂ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ, ਕੁਆਲਾਲੰਪੁਰ ਲਈ ਮਲੇਸ਼ੀਆ ਏਅਰ ਏਸ਼ੀਆ ਜਿਹੜੀ ਇੱਕ ਕੰਪਨੀ ਹੈ, ਏਅਰਲਾਈਨ ਹੈ, ਉਹਨਾਂ ਨੇ ਸ਼ੁਰੂ ਕੀਤਾ ਹੈ ਹਫ਼ਤੇ 'ਚ ਚਾਰ ਦਿਨ ਅੰਮ੍ਰਿਤਸਰ ਕੁਆਲਾਲੰਪੁਰ। ਸੋ ਪੰਜਾਬ ਪੂਰੀ ਦੁਨੀਆ ਦੇ ਨਾਲ ਹੁਣ ਜੁੜ ਰਿਹਾ ਹੈ, ਕਿਉਂਕਿ ਗਲੋਬਲਾਈਜੇਸ਼ਨ ਤੋਂ ਬਾਅਦ ਦੁਨੀਆ ਇੱਕ ਪਿੰਡ ਬਣ ਗਈ। ਸੋ ਇਸ ਤਰ੍ਹਾਂ ਦੀ ਬਹੁਤ ਜ਼ਰੂਰਤ ਹੈ। ਅੱਜ ਸਮੇਂ ਦੀ ਕਮੀ ਹੈ ਤਾਂ ਜਿਹੜੇ ਛੋਟੇ ਛੋਟੇ ਏਅਰਪੋਰਟ, ਛੋਟੇ ਛੋਟੀਆਂ ਪੱਟੀਆਂ ਜਿਹੜੀਆਂ ਨੇ, ਜਦੋਂ ਇੱਥੇ ਆ ਗਈਆਂ ਤਾਂ ਸਾਡੇ ਵਪਾਰ ਨੂੰ ਬਹੁਤ ਹੌਸਲਾ ਮਿਲੂਗਾ, ਹੁਲਾਰਾ ਮਿਲੂਗਾ। ਇਸ ਵਕਤ ਸਾਡੇ ਕੋਲੇ ਹੁਣ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਹੈ, ਉੱਥੋਂ ਅਸੀਂ western world, London, Toronto, New York, ਉਸ ਵੈਸਟਰਨ ਵਰਲਡ ਵੱਲ ਅਸੀਂ ਫਲਾਈਟਾਂ ਵਾਸਤੇ ਐਫਰਟ ਕਰ ਰਹੇ ਹਾਂ। ਉਮੀਦ ਹੈ ਕਿ ਜਲਦੀ ਇੰਟਰਨੈਸ਼ਨਲ ਜਿਹੜੀ ਫਲਾਈਟਾਂ ਨੇ ਉਹ ਚੰਡੀਗੜ੍ਹ ਜਿਹੜਾ ਜਿਹਦੇ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਮੋਹਾਲੀ, ਉੱਥੋਂ ਸ਼ੁਰੂ ਹੋ ਜਾਣਗੀਆਂ। ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਕਿ ਦਿੱਲੀ ਦੇ ਏਅਰਪੋਰਟ ਤੇ ਵੀ ਸੱਤਰ ਪਰਸੈਂਟ ਜਿਹੜੇ ਪੰਜਾਬੀ ਨੇ, ਪੂਰੀ ਦੁਨੀਆ 'ਚ ਵਸੇ ਹੋਏ ਨੇ ਪੰਜਾਬੀ। ਸੋ ਜੇ ਕਿਤੇ ਇੱਥੋਂ ਸਾਨੂੰ ਇੰਟਰਨੈਸ਼ਨਲ ਫਲਾਈਟਾਂ ਮਿਲ ਜਾਣ, ਖਰਚੇ ਘੱਟ ਹੋ ਜਾਣਗੇ, ਦਿੱਲੀ ਤੱਕ ਦੀ ਖੱਜਲ ਖੁਆਰੀ ਜਿਹੜੀ ਹੁੰਦੀ ਹੈ ਉਹ ਘੱਟ ਹੋ ਜਾਊਗੀ। ਸੋ ਇਸ ਵਕਤ ਸਾਡੇ ਕੋਲੇ ਮੋਹਾਲੀ, ਸਾਹਨੇਵਾਲ, ਹਲਵਾਰਾ, ਬਠਿੰਡਾ, ਪਠਾਨਕੋਟ, ਆਦਮਪੁਰ ਤੇ ਅੰਮ੍ਰਿਤਸਰ, ਇਹ ਸਾਡੇ ਕੋਲੇ ਹਵਾਈ ਪੱਟੀਆਂ ਹੋ ਗਈਆਂ ਜਿਹੜੀਆਂ ਚੱਲ ਰਹੀਆਂ ਨੇ ਤੇ ਕੁਝ ਆਉਣ ਵਾਲੇ ਦਿਨਾਂ 'ਚ ਚੱਲਣਗੀਆਂ। ਸਾਡੀ ਸਰਕਾਰ ਦਾ ਇਹ ਵਾਅਦਾ ਵੀ ਸੀ, ਕਿਉਂਕਿ ਕਨੈਕਟੀਵਿਟੀ ਬਹੁਤ ਜ਼ਰੂਰੀ ਹੈ। ਰੇਲ ਕਨੈਕਟੀਵਿਟੀ ਉਹ ਪਹਿਲਾਂ ਹੀ ਸਾਡੇ ਕੋਲ ਹੈਗੀ ਹੈ। ਹਾਈਵੇ ਪਹਿਲਾਂ ਸਿਰਫ ਇੱਕੋ ਹੀ ਹਾਈਵੇ ਹੁੰਦਾ ਸੀ, ਨੈਸ਼ਨਲ ਹਾਈਵੇ ਵਨ, ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ ਨੈਸ਼ਨਲ ਹਾਈਵੇ ਵਨ ਚੱਲ। ਹੁਣ ਸਾਡੇ ਕੋਲੇ ਇਸ ਵਕਤ ਤਿੰਨ ਨੇ, ਜਿਹਦੇ ਵਿੱਚ ਤੁਸੀਂ ਲੁਧਿਆਣੇ ਤੋਂ ਵਾਇਆ ਸੰਗਰੂਰ, ਜੀਂਦ, ਰੋਹਤਕ, ਫਿਰ ਬਠਿੰਡੇ ਤੋਂ ਤੇ ਇੱਕ ਦਿੱਲੀ ਕਟੜਾ, ਉਹ ਕੰਸਟਰਕਸ਼ਨ ਦੇ ਅਧੀਨ ਹੈ। ਸੋ ਹੁਣ ਸਾਡੇ ਕੋਲੇ ਇਨਵੈਸਟਮੈਂਟ, ਜਦੋਂ ਅਸੀਂ ਇਨਵੈਸਟਮੈਂਟ ਸਮਿਟ ਕਰਦੇ ਹਾਂ ਤਾਂ ਇਹੀ ਪੁੱਛਿਆ ਜਾਂਦਾ ਜੀ ਉੱਥੋਂ ਨੈਸ਼ਨਲ ਕੈਪੀਟਲ ਕਿੰਨੀ ਹੈ? ਤਿੰਨ ਘੰਟੇ ਬਾਈ ਰੋਡ, ਤਿੰਨ ਘੰਟੇ ਬਾਈ ਰੇਲ, ਚਾਲੀ ਮਿੰਟ ਬਾਈ ਏਅਰ। ਸੋ ਇਹਦੇ ਨਾਲ ਸਾਨੂੰ ਬਹੁਤ ਫਾਇਦਾ ਮਿਲੂਗਾ। ਜਿਹੜੀ ਇੰਡਸਟਰੀ ਹੈ ਉਹ ਪੂਰੇ ਪੰਜਾਬ 'ਚ ਆਉਣ ਬਾਰੇ ਬੜੇ ਬੜੇ ਪਲਾਂਟ ਆ ਵੀ ਰਹੇ ਨੇ। ਟਾਟਾ ਸਟੀਲ ਆ ਰਹੀ ਹੈ ਇੱਥੇ, ਜਮਸ਼ੇਦਪੁਰ ਤੋਂ ਬਾਅਦ ਉਹਨਾਂ ਦਾ ਇੰਡੀਆ ਦਾ ਸੈਕੰਡ ਬਿਗੇਸਟ ਪਲਾਂਟ ਹੋਊਗਾ। ਸਨਾਤਨ ਟੈਕਸਟਾਈਲ ਆ ਰਹੀ ਹੈ, ਗੋਦਰੇਜ ਆ ਰਹੀ ਹੈ, ਸਾਡੇ ਕੋਲੇ ਹਿੰਦੁਸਤਾਨ ਲੀਵਰ, ਫਰੈਡਨਬਰਗ ਆ ਚੁੱਕਿਆ ਹੈ, ਜੇ ਐਸ ਡਬਲਿਊ ਆ ਚੁੱਕਿਆ ਰਾਜਪੁਰੇ। ਸੋ ਅਸੀਂ ਪੰਜਾਬ ਨੂੰ ਇੱਕ ਇੰਡਸਟਰੀਅਲ ਹੱਬ ਵੀ ਬਣਾਉਣਾ ਹੈ। ਐਗਰੇਰੀਅਨ ਸਟੇਟ ਤਾਂ ਹੈਗਾ ਹੀ ਹੈ, ਖੇਤੀ ਵੀ, ਤੇ ਨਾਲ ਖੇਤੀ ਨਾਲ ਸੰਬੰਧਿਤ ਫੂਡ ਪ੍ਰੋਸੈਸਿੰਗ ਦੀਆਂ ਪ੍ਰੋਸੈਸਿੰਗ ਦੀਆਂ ਜਿਹੜੀਆਂ ਇੰਡਸਟਰੀਜ਼ ਜੇ ਆਉਣ ਤਾਂ ਸਾਡਾ ਜਿਹੜਾ ਕਿਸਾਨ ਹੈ ਉਹਦੀ ਫਸਲ ਦਾ ਵੈਲਿਊ ਐਡਡ ਜਦੋਂ ਹੋ ਗਿਆ ਤਾਂ ਉਹ ਕਿਤੇ ਦੀ ਕਿਤੇ ਚਲਾ ਜਾਂਦਾ, ਉਹਦਾ ਜਿਹੜਾ ਪ੍ਰੋਫਿਟ ਹੈ। ਸੋ ਮੈਂ ਲੁਧਿਆਣਾ ਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ ਇਸ ਗੱਲ ਲਈ ਕਿ ਅੱਜ ਤੋਂ ਲੁਧਿਆਣਾ ਹਿੰਡਨ ਯਾਨੀ ਕਿ ਗਾਜ਼ੀਆਬਾਦ ਵਾਲੀ ਫਲਾਈਟ ਸ਼ੁਰੂ ਹੋਈ ਹੈ। ਆਉਣ ਵਾਲੇ ਦਿਨਾਂ 'ਚ ਨਾਂਦੇੜ ਸਾਹਿਬ ਦੀ ਫਲਾਈਟ ਦਾ ਵੀ ਅਸੀਂ ਪ੍ਰਪੋਜ਼ਲ ਦਿੱਤਾ ਹੋਇਆ ਉੱਥੇ ਕਿ ਅੰਮ੍ਰਿਤਸਰ ਸਾਹਿਬ ਤੋਂ ਨਾਂਦੇੜ ਸਾਹਿਬ ਦਰਸ਼ਨ ਕਰਨ ਜਾਣੇ ਨੇ ਤਖਤ ਸ੍ਰੀ ਹਜੂਰ ਸਾਹਿਬ ਦੇ, ਤਾਂ ਉਹਦੀ ਵੀ ਬਹੁਤ ਜ਼ਿਆਦਾ ਮੰਗ ਹੈ, ਕਿਉਂਕਿ ਜਿਹੜੀ ਟ੍ਰੇਨ ਜਾਂਦੀ ਹੈ ਉਹਦੀ ਦੋ ਦੋ ਮਹੀਨਿਆਂ ਦੀ ਬੁਕਿੰਗ ਆ। ਸੋ ਆਦਮਪੁਰ ਜਿਹੜਾ ਏਅਰਪੋਰਟ ਹੈ ਜਲੰਧਰ ਦਾ, ਉੱਥੋਂ ਵਾਰਾਣਸੀ, ਉਹ ਵੀ ਇੱਕ ਰਿਲੀਜੀਅਸ ਟੂਰਿਜ਼ਮ ਚ ਆਉਂਦਾ, ਕਿਉਂਕਿ ਗੁਰੂ ਰਵਿਦਾਸ ਜੀ ਦੇ ਜਿਹੜੇ ਜਿੰਨੇ ਵੀ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਉਹ ਹਰ ਰੋਜ਼ ਜਿਹੜੇ ਉਹ ਵਾਰਾਣਸੀ ਜਾਂਦੇ ਆ ਜਲੰਧਰ ਦੇ ਇਲਾਕੇ ਤੋਂ ਖਾਸ ਤੌਰ ਤੇ। ਸੋ ਰਿਲੀਜੀਅਸ ਟੂਰਿਜ਼ਮ ਨਾਲ ਨਾਲ ਅਸੀਂ ਹੁਣ ਗਿਆਰਾਂ, ਬਾਰਾਂ, ਤੇਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਪਹਿਲੀ ਵਾਰ ਟੂਰਿਜ਼ਮ ਸਮਿਟ ਕਰ ਰਹੇ ਹਾਂ ਕਿ ਅਸੀਂ ਪੰਜਾਬ ਦਾ ਉਹ ਪਾਸਾ ਦਿਖਾਈਏ ਜਿਹੜਾ ਕਿਸੇ ਨੇ ਦੇਖਿਆ ਹੀ ਨਹੀਂ ਅਜੇ ਤੱਕ। ਜੇ ਤੁਸੀਂ ਧਾਰ ਕਲਾ ਜਾਓ, ਜੇ ਰਣਜੀਤ ਸਾਗਰ ਡੈਮ ਕੋਲੇ ਜਿਹੜੀ ਲੇਕ ਹੈ ਉਹ ਦੇਖੀ ਜਾਵੇ, ਇਸ ਤੋਂ ਵੱਧ ਬਲੂ ਵਾਟਰ ਕਿਤੇ ਹੈ ਨਹੀਂ। ਫਿਲਮ ਸਿਟੀ ਬਣਾਉਣ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ। ਉਹ ਸਾਰਾ ਏਰੀਆ ਜਿਹੜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕੰਢੀ ਦਾ ਏਰੀਆ, ਇੱਕ ਪਾਸੇ ਸ਼ਿਵਾਲਿਕ ਦੀਆਂ ਪਹਾੜੀਆਂ, ਦੂਜੇ ਪਾਸੇ ਪਾਪੂਲਰ ਦੇ ਦਰਖਤ, ਇੰਨੀ ਹਰਿਆਲੀ ਨਾਲ ਭਾਖੜਾ, ਨੰਗਲ, ਮਤਲਬ ਇਹੋ ਜਿਹਾ ਇੰਨਾ ਕੁਦਰਤ ਦੇ ਸੋਮੇ ਸਾਡੇ ਕੋਲੇ ਨੇ ਜਿਹੜੇ ਪਹਿਲਾਂ ਕਦੇ ਅਣਗਹਿਲੀਆਂ ਕਰਕੇ ਸਰਕਾਰਾਂ ਨੇ ਵਰਤੇ ਹੀ ਨਹੀਂ। ਸੋ ਅਸੀਂ ਉਹਦੇ ਵਾਸਤੇ ਗਿਆਰਾਂ, ਬਾਰਾਂ, ਤੇਰਾਂ ਸਤੰਬਰ ਨੂੰ ਅਸੀਂ ਟੂਰਿਜ਼ਮ ਸਮਿਟ ਕਰ ਰਹੇ ਹਾਂ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਆਉਣਗੀਆਂ ਟੂਰਿਜ਼ਮ ਨਾਲ ਰਿਲੇਟਡ, ਚਾਹੇ ਉਹ ਹੋਟਲ ਇੰਡਸਟਰੀ ਨਾਲ ਹੋਣ, ਚਾਹੇ ਉਹ ਵਾਟਰ ਸਪੋਰਟਸ ਨਾਲ ਰਿਲੇਟਡ ਹੋਣ, ਚਾਹੇ ਉਹ ਕੋਈ ਹੋਰ ਅਮਿਊਜ਼ਮੈਂਟ ਪਾਰਕ ਵਗੈਰਾ, ਜਿੰਨੇ ਵੀ ਕੰਪਨੀਆਂ ਨੇ ਉਹ ਇੱਥੇ ਆਉਣ। ਤੇ ਨਾਲ ਨਾਲ ਅਸੀਂ ਸਰਕਾਰ ਵਪਾਰ ਮਿਲਣੀ ਕਰ ਰਹੇ ਹਾਂ। ਇਹ ਹੈਗੀ ਚੌਦਾਂ ਤੇ ਪੰਦਰਾਂ ਤਰੀਕ। ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਉਹ ਆਉਣਗੇ ਚੌਦਾਂ ਤਰੀਕ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਜਲੰਧਰ, ਤੇ ਪੰਦਰਾਂ ਤਰੀਕ ਨੂੰ ਲੁਧਿਆਣਾ ਅਤੇ ਮੋਹਾਲੀ। ਤੁਸੀਂ ਉਦੋਂ ਉੱਥੇ ਹੋਵੋਗੇ ਜਦੋਂ ਅਸੀਂ ਵਪਾਰ ਟਾਊਨ ਹਾਲ ਕੀਤੇ ਸੀ, ਤਾਂ ਅਸੀਂ ਉਦੋਂ ਇਲੈਕਸ਼ਨ ਤੋਂ ਪਹਿਲਾਂ ਅਸੀਂ ਉਦੋਂ ਉਹਨਾਂ ਦੀਆਂ ਮੰਗਾਂ ਸੁਣੀਆਂ, ਉਹਨਾਂ ਨੂੰ ਗਰੰਟੀਆਂ ਦਿੱਤੀਆਂ। ਹੁਣ ਉਹਨਾਂ ਦੀਆਂ ਮੰਗਾਂ ਸੁਣਨ ਦਾ ਨਹੀਂ, ਹੁਣ ਉਹਨਾਂ ਨੂੰ ਸੋਲੂਸ਼ਨ ਦੇਣ ਦਾ ਵਕਤ ਆਇਆ ਹੋਇਆ। ਅਸੀਂ ਉਹਨਾਂ ਨੂੰ ਕੀ ਕੀ ਉਹਨਾਂ ਦੇ ਸੁਝਾਵਾਂ ਚੋਂ ਅਸੀਂ ਪਾਲਿਸੀ, ਇੰਡਸਟਰੀਅਲ ਪਾਲਿਸੀ ਦੇ ਵਿੱਚ ਕੀ ਕੀ ਲਿਆ, ਜੇ ਕੋਈ ਹੋਰ ਸੁਝਾਅ ਦੇਣੇ ਨੇ ਹੋਰ ਵੀ ਸੁਝਾਅ ਦੇ ਸਕਦੇ ਨੇ। ਫਲੈਕਸੀਬਲ ਰੱਖੀ ਹੋਈ ਹੈ ਅਸੀਂ ਆਪਣੀ ਪਾਲਿਸੀ। ਸੋ ਅਸੀਂ ਹੁਣ ਵਪਾਰੀਆਂ ਨੂੰ ਜਿਹੜੀਆਂ ਸਹੂਲਤਾਂ ਦੇਤੀਆਂ ਉਹ ਉਹਨਾਂ ਨੂੰ ਜਿਹੜਾ ਉਹ ਦੱਸਣ ਜਾ ਰਹੇ ਹਾਂ। ਸੋ ਚੌਦਾਂ ਤੇ ਪੰਦਰਾਂ ਤਰੀਕ ਨੂੰ ਤੇ ਤੇਰਾਂ ਤਰੀਕ ਨੂੰ ਪੰਜਾਬ ਦਾ ਪਹਿਲਾ ਸਕੂਲ ਆਫ ਐਮੀਨੈਂਸ ਉਹ ਤਿਆਰ ਹੋ ਜਾਣਾ ਛੇਹਰਟਾ ਅੰਮ੍ਰਿਤਸਰ ਚ, ਛੇਹਰਟਾ ਅੰਮ੍ਰਿਤਸਰ ਸਾਹਿਬ। ਅਰਵਿੰਦ ਕੇਜਰੀਵਾਲ ਜੀ ਉੱਥੇ ਵੀ ਆਉਣਗੇ। ਸੋ ਤੇਰਾਂ, ਚੌਦਾਂ, ਪੰਦਰਾਂ ਉਹ ਪੰਜਾਬ ਦੇ ਵਿੱਚ ਰਹਿਣਗੇ। ਤੇ ਬਾਕੀ ਰੋਜ਼ਗਾਰ ਪੱਖੋਂ ਕੋਈ ਦਿਨ ਐਸਾ ਨਹੀਂ ਜਾਂਦਾ ਜਿਸ ਦਿਨ ਨਿਯੁਕਤੀ ਪੱਤਰ ਅਸੀਂ ਨਾ ਵੰਡੀਏ। ਪਰਸੋਂ ਨੂੰ ਅਸੀਂ ਜਿਹੜੇ ਸੱਤ ਸੌ ਦਸ ਪਟਵਾਰੀ ਕੈਂਡੀਡੇਟ ਨੇ ਜਿਹੜੇ ਜਿਨ੍ਹਾਂ ਨੇ ਟ੍ਰੇਨਿੰਗ ਤੇ ਜਾਣਾ ਹੈ, ਅਸੀਂ ਉਹਨਾਂ ਨੂੰ ਨਿਯੁਕਤੀ ਪੱਤਰ ਸੱਤ ਸੌ ਦਸ ਜਿਹੜੇ ਨੇ ਉਹਨਾਂ ਨੂੰ ਦੇ ਰਹੇ ਹਾਂ।
ਅੱਠ ਤਰੀਕ ਨੂੰ। ਨੌਂ ਤਰੀਕ ਨੂੰ ਪੀਏਪੀ ਜਲੰਧਰ ਵਿਖੇ ਇੱਕ ਵੱਡਾ ਫੰਕਸ਼ਨ ਕਰਕੇ ਅਸੀਂ ਪੰਜ ਸੌ ਸੱਠ ਸਬ ਇੰਸਪੈਕਟਰ ਜਿਹੜੇ ਭਰਤੀ ਕੀਤੇ ਆ ਪੁਲਿਸ ਦੇ ਵਿੱਚ, ਉਹਨਾਂ ਨੂੰ ਨਿਯੁਕਤੀ ਪੱਤਰ ਦੇ ਰਹੇ ਹਾਂ। ਹੋਰ ਜਿਹੜੀ ਆਉਣ ਵਾਲੇ ਦਿਨਾਂ 'ਚ ਵੱਖ-ਵੱਖ ਡਿਪਾਰਟਮੈਂਟਾਂ 'ਚ ਭਰਤੀ ਹੋਣੀ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤਾਂ ਕੁੱਲ ਮਿਲਾ ਕੇ ਸਾਡਾ ਪੈਂਤੀ ਹਜ਼ਾਰ ਤੋਂ ਅੰਕੜਾ ਪਾਰ ਕਰ ਗਿਆ। ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਸਕਦਾ ਹੈ। ਪੈਂਤੀ ਹਜ਼ਾਰ ਤੋਂ ਉੱਪਰ ਸਾਡਾ ਸਰਕਾਰੀ ਨਿਯੁਕਤੀ ਪੱਤਰਾਂ ਦਾ ਹੈ। ਪੰਜ ਸੌ ਛਿਆਸੀ ਪਟਵਾਰੀਆਂ ਦੀਆਂ ਪੋਸਟਾਂ ਜਿਹੜੀਆਂ, ਉਹਨਾਂ ਦੀ ਬੜੀ ਜਲਦੀ ਕਾਗਜ਼ੀ ਕਾਰਵਾਈ ਪੂਰੀ ਕਰਕੇ ਤੇ ਉਹਦੀ ਐਡਵਰਟਾਈਜ਼ਮੈਂਟ ਜਿਹੜੀ ਹੈ ਅਖਬਾਰਾਂ 'ਚ ਆ ਜਾਊ। ਮੈਰਿਟ ਦੇ ਆਧਾਰ ਤੇ ਨੌਕਰੀ ਮਿਲੂਗੀ, ਨਾ ਕੋਈ ਸਿਫਾਰਿਸ਼ ਚੱਲਣੀ ਹੈ, ਨਾ ਕੋਈ ਪੈਸਾ ਚੱਲਣਾ ਹੈ। ਸੋ ਪੰਜਾਬ ਤਰੱਕੀਆਂ ਵੱਲ ਨੂੰ ਵਧ ਰਿਹਾ ਹੈ ਤੇ ਰੰਗਲੇ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਡਾ ਸਾਕਾਰ ਜਲਦੀ ਹੁੰਦਾ ਨਜ਼ਰ ਆਊ।
ਮਾਨ ਸਾਹਿਬ, ਅ, ਹਮੇਸ਼ਾ ਏਅਰਪੋਰਟ ਤੇ ਚਾਲੂ ਹੋਣ ਦੀ ਗੱਲ ਕੀਤੀ ਜਾਂਦੀ ਹੈ, ਲੇਕਿਨ ਹੁੰਦੇ ਚੱਲਦਾ, ਲੇਕਿਨ ਫਿਰ ਬੰਦ ਹੋ ਜਾਂਦਾ ਸਾਹਨੇਵਾਲ ਖਾਸ ਏਅਰਪੋਰਟ, ਕਿਉਂਕਿ ਇੰਡਸਟਰੀ ਆ, ਸਾਈਕਲ ਇੰਡਸਟਰੀ ਆ, ਹੋਰ ਇੰਡਸਟਰੀ ਹੈ।
ਜੀ
ਕੀ ਇਹ ਰੈਗੂਲਰ ਰਹੇਗੀ?
ਹਾਂ, ਦੇਖੋ, ਚਾਰ ਸਾਲ ਤੱਕ ਤਾਂ ਇਸੇ ਕੰਪਨੀ ਨਾਲ ਹੀ ਅਸੀਂ ਕਿਹਾ ਕਿ ਚਾਰ ਸਾਲ ਤੱਕ ਤਾਂ ਚਾਹੇ ਦੋ ਦੋ ਪੈਸੇਂਜਰ ਜਾਣ ਚਾਹੇ ਹਰ ਰੋਜ਼, ਇਹ ਬੰਦ ਨਹੀਂ ਹੋਊਗਾ। ਸਰਕਾਰ ਗਰੰਟੀ ਦੇ ਰਹੀ ਹੈ ਇਸ ਗੱਲ ਦੀ। ਨਾਲ ਨਾਲ ਬਲਕਿ ਹਲਵਾਰਾ ਸ਼ੁਰੂ ਹੋ ਜਾਊਗਾ, ਨਾਲ ਆਪਸ਼ਨ ਵੀ ਹੋ ਜਾਊਗੀ ਕਿ ਇੱਧਰ ਤੋਂ ਇੱਥੋਂ ਜਾਣਾ ਹੈ ਜਾਂ ਉੱਥੋਂ ਜਾਣਾ ਹੈ। ਸੋ ਬਿਲਕੁਲ ਸਹੀ ਤੁਹਾਡਾ ਸਵਾਲ ਹੈ ਕਿ ਇਹ ਏਅਰਪੋਰਟ ਜਿਹੜਾ ਇਹ ਮਤਲਬ ਵਿਸ਼ਵਾਸ ਨਹੀਂ ਹੁੰਦਾ ਕਿ ਅੱਜ ਇੱਥੋਂ ਜਾਊ ਜਾਂ ਜਾਂ ਨਾ। ਸੋ ਇਸ ਕਰਕੇ ਇਹ ਇਹ ਵਿਸ਼ਵਾਸ ਜਿਹੜਾ ਉਹ ਬਣਾਵਾਂਗੇ ਔਰ ਇਹ ਤਾਂ ਚਾਲੂ ਰਹੂਗਾ ਰਹੂਗਾ, ਨਾਲ ਨਾਲ ਹਲਵਾਰਾ ਜਿਹੜਾ ਬੜਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਤੇ ਉਧਰ ਵੀ ਅਸੀਂ ਜਿਹੜਾ ਉਹ ਸ਼ੁਰੂ ਕਰਾਂਗੇ।
ਏਅਰਲਾਈਨ ਦੀ ਚੋਣ ਜਿਮਨੀ ਚੋਣ ਵੱਲੇ ਵੀ ਆਪਾਂ ਆਦਮਪੁਰ ਖਾਸ ਲਈ ਲੈਦਰ ਕੰਪਲੈਕਸ ਇੰਡਸਟਰੀ ਆ, ਸਪੋਰਟ ਇੰਡਸਟਰੀ ਦੀ ਵੀ ਡਿਮਾਂਡ ਕੀਤੀ ਸੀ ਆਦਮਪੁਰ ਤੋਂ ਜਿਹੜੀ ਰੈਗੂਲਰ ਦਿੱਲੀ ਜਾਂ ਬੰਬੇ ਵਾਸਤੇ ਫਲਾਈਟ, ਲੇਕਿਨ ਉਹ ਵੀ ਸ਼ਿਸ਼ਿਰ ਰਿੰਕੂ ਜੀ ਵਾਅਦਾ ਕੀਤਾ, ਤੁਸੀਂ ਵੀ ਵਾਅਦਾ ਕੀਤਾ ਸੀ।
ਹਾਂਜੀ, ਦੇਖੋ, ਏਅਰ ਫੋਰਸ ਦਾ ਹੈਗਾ ਉਹ, ਦੇਖੋ ਉਹ ਜਿਹੜਾ ਆਦਮਪੁਰ ਵਾਲਾ ਹਵਾਈ ਸੜਕ ਬਣਾਤੀ ਅਸੀਂ।
ਹਾਂਜੀ ਜੀ।
ਅਸੀਂ ਸਭ ਤੋਂ ਪਹਿਲਾਂ ਤਾਂ ਸੜਕ ਦਾ ਹੀ ਵਾਅਦਾ ਕੀਤਾ ਸੀ। ਜਿਹੜੀ ਸੜਕ ਸੀ ਉਹ ਸਰਕਾਰ ਨੇ ਬਣਾਤੀ ਹੈ। ਹੁਣ ਸਿਰਫ ਨਹਿਰ ਦੇ ਨਾਲ ਨਾਲ ਜਿਹੜੀ ਆਦਮਪੁਰ ਹਵਾਈ ਅੱਡੇ ਦੇ ਵਿੱਚ ਐਂਟਰ ਕਰਦੀ ਹੈ ਸੜਕ, ਉਹ ਤੇ ਕੰਮ ਚੱਲ ਰਿਹਾ ਤੇ ਬਾਕੀ ਹਵਾਈ ਪੱਟੀ ਹੈਗੀ ਹੈ, ਕਿਉਂਕਿ ਏਅਰ ਫੋਰਸ ਦਾ ਉਹ ਹਵਾਈ ਅੱਡਾ, ਇਸ ਕਰਕੇ ਥੋੜ੍ਹਾ ਜਿਹਾ ਕਈ ਵਾਰੀ ਜਦੋਂ ਏਅਰ ਫੋਰਸ ਨੂੰ ਅਸੀਂ ਸਿਵਲ ਦੇ ਵਿੱਚ ਕਨਵਰਟ ਕਰਦੇ, ਥੋੜ੍ਹੀ ਜਿਹੀ ਫਾਰਮੈਲਿਟੀਜ਼ ਹੁੰਦੀਆਂ ਨੇ ਡਿਫੈਂਸ ਮਿਨਿਸਟਰੀ ਨਾਲ। ਸੋ ਅਗਲੇ ਮਹੀਨੇ ਤੋਂ ਆਦਮਪੁਰ ਤੋਂ ਫਲਾਈਟ ਚਾਲੂ ਹੋ ਜਾਣਗੀਆਂ ਰੈਗੂਲਰ।
ਸਰ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੂੰ ਲੈ ਕੇ ਤੇ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਗੱਠਜੋੜ ਦੀ ਜਿਹੜੀ ਕਵਾਇਤਾਂ ਨਾਲ ਕੀਤੀ ਜਾ ਰਹੀ, ਉਹਦੇ ਉੱਤੇ ਕੀ ਸਟੈਂਡ ਹੈ ਤੁਹਾਡੇ ਆਮ ਆਦਮੀ ਪਾਰਟੀ?
ਇੰਡੀਆ ਗਠਬੰਧਨ ਜਿਹੜਾ
ਦੇਖੋ, ਅਸੀਂ ਪੰਜਾਬ ਦੇ ਵਿੱਚ ਬਹੁਤ ਵੱਡੇ ਫਤਵੇ ਦੇ ਨਾਲ ਸਰਕਾਰ ਬਣਾ ਕੇ ਲੋਕਾਂ ਦੇ ਜਿਹੜਾ ਪੱਖ ਦੇ ਵਿੱਚ ਫੈਸਲੇ ਲੈ ਰਹੇ ਹਾਂ। ਲੋਕ ਪਿਆਰ ਕਰ ਰਹੇ ਨੇ, ਭਾਵੇਂ ਬਿਜਲੀ ਤੇ ਕੰਮ ਕਰਨਾ ਹੋਵੇ, ਭਾਵੇਂ ਪੜ੍ਹਾਈ ਤੇ ਹੋਵੇ, ਭਾਵੇਂ ਹੈਲਥ ਤੇ ਹੋਵੇ, ਭਾਵੇਂ ਇਨਫਰਾਸਟ੍ਰਕਚਰ ਤੇ ਹੋਵੇ, ਨੌਕਰੀਆਂ ਦੇਣੀਆਂ ਹੋਣ, ਚਾਹੇ ਕਿਸਾਨਾਂ ਨੂੰ ਮੁਆਵਜ਼ਿਆਂ ਦੀ ਗੱਲ ਹੋਵੇ, ਚਾਹੇ ਕਿਸੇ ਵੀ ਫੀਲਡ ਦੇ ਆਪਾਂ ਗੱਲ ਕਰੀਏ। ਤਾਂ ਬਾਕੀ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਜਦੋਂ ਆਉਣਗੀਆਂ, ਉਸ ਵੇਲੇ ਕੀ ਹਾਲਾਤ ਬਣਨੇ ਨੇ ਦੇਸ਼ ਦੇ, ਕੀ ਹਾਲਾਤ ਬਣਨੇ ਨੇ, ਉਦੋਂ ਆਪਣੇ ਮੁਲਕ ਦਾ ਨਾਂ ਕੀ ਹੋਊਗਾ, ਇਹਦੇ ਬਾਰੇ ਵੀ ਵਿਚਾਰ ਕੀਤਾ ਜਾਊਗਾ। ਕੀ ਪਤਾ ਕੀ ਰੱਖ ਦੇਣ ਨਾਂ ਉਹ ਉਹ ਤਾਂ ਮੁਲਕ ਦੇ ਨਾਂ ਹੀ ਚੇਂਜ ਬਦਲ, ਪਹਿਲਾਂ ਤਾਂ ਇਕੱਲੇ ਰੇਲਵੇ ਸਟੇਸ਼ਨਾਂ ਦੇ ਨਾਂ ਹੀ ਬਦਲਦੇ ਸੀ, ਫਿਰ ਉਹ ਸ਼ਹਿਰਾਂ ਦੇ ਬਦਲਣ ਲੱਗ ਗਏ, ਹੁਣ ਮੁਲਕ ਦੇ ਨਾਮ ਬਾਰੇ ਵੀ ਉਹਨਾਂ ਨੂੰ ਕੋਈ ਪਤਾ ਨਹੀਂ, ਕੋਈ ਕਿਤੋਂ ਕੋਈ ਜੋਸ਼ੀ ਤੋਂ ਕਿਤੋਂ ਕਢਾਇਆ ਹੋਣਾ ਉਹਨਾਂ ਨੇ, ਤੇ ਉਹਦੇ ਬਾਰੇ ਵੀ ਸੋਚ ਰਹੇ ਆ ਬਸ।
ਸਰ ਗਠ ਸਰ, ਜੇ ਗਠਬੰਧਨ ਹੁੰਦਾ ਸਰ, ਜੇ ਗਠਬੰਧਨ ਹੁੰਦਾ, ਬੈਲੈਂਸ ਕਿੱਦਾਂ ਕਰੋਗੇ ਇਹਨੂੰ? ਤੁਹਾਡੀ ਪਾਰਟੀ ਇੰਨਾ।
ਹਜੇ ਇਹ ਹਾਈਪੋਥੈਟੀਕਲ ਕੁਐਸਚਨ ਹੈ, ਇਹਦੇ ਵਿੱਚ ਜੇ ਲੱਗਿਆ ਹੋਇਆ ਹੈ। ਸੋ ਜੇ ਆਮ ਆਦਮੀ ਪਾਰਟੀ ਕੱਲਿਆਂ ਇਲੈਕਸ਼ਨ ਲੜੀ, ਬਾਨਵੇਂ ਸੀਟਾਂ ਲੈ ਕੇ ਆਈ ਹੈ। ਸੋ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਤੀਜੀ ਵਾਰ ਸੱਤਾ 'ਚ ਹੈ। ਆਮ ਆਦਮੀ ਪਾਰਟੀ ਗੁਜਰਾਤ 'ਚ ਇਕੱਲੇ ਲੜੀ, ਤੇਰਾਂ ਪਰਸੈਂਟ ਤੋਂ ਜ਼ਿਆਦਾ ਵੋਟਾਂ ਆਈਆਂ। ਆਮ ਆਦਮੀ ਪਾਰਟੀ ਇੰਡੀਆ ਦੀ ਸਭ ਤੋਂ ਛੋਟੀ ਉਮਰ 'ਚ ਛੋਟੀ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਬਣ ਗਈ। ਸੋ ਅਸੀਂ ਇਕੱਲਿਆਂ ਲੜਨ ਵੀ ਜਾਣਦੇ ਹਾਂ, ਇਕੱਲਿਆਂ ਜਿੱਤਣ ਵੀ ਜਾਣਦੇ ਹਾਂ, ਸਰਕਾਰਾਂ ਬਣਾਉਣ ਵੀ ਜਾਣਦੇ ਹਾਂ ਤੇ ਸਰਕਾਰਾਂ ਚਲਾਉਣ ਵੀ ਜਾਣਦੇ ਹਾਂ।